ਲਾਈ ਪੰਮੇ ਐਸੇ ਕੋਈ। ਓਏ ਓਏ, thank you ਜੀ। ਹੈ
ਇਹ ਸਮਝਣਾ ਹੀ ਪੈਣਾ।
ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਨਹੀਂ ਨਹੀਂ, ਉਹ ਪੂਰਾ ਤਾਂ ਹੋ ਲੈਣ ਦੋ। ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ, ਫਿਰ ਸ਼ਾਮ ਨੂੰ ਪੰਮੇ ਕੋਲੇ ਆਈਏ, ਰੱਖ ਕੇ ਦਿਖਾਊਗਾ। So thank you, thank you brother, thank you. ਤੁਹਾਨੂੰ ਵਧੀਆ ਲੱਗਿਆ ਸੀਨ ਵਾਸਤੇ, thank you. ਚਲੋ ਚਲੋ, thank you. ਮੈਂ ਹੁਣ ਕੋ ਬੋਲਣਾ ਬੋਲਣਾ ਹਿਸਾਬ ਜਿਹਾ ਰਿਹਾ ਨਹੀਂ।
ਆਡੀਅੰਸ ਵੱਲੋਂ ਤੁਹਾਨੂੰ ਪਿਆਰ ਮਿਲ ਰਿਹਾ। ਆਡੀਅੰਸ ਨੂੰ ਇੱਕ ਵਾਰੀ ਅਪੀਲ ਜਾਂਦੇ ਜਾਂਦੇ ਕਰ ਦਿਓ।
ਬਸ ਅਪੀਲ ਇਹੀ ਆ ਜੀ, ਲੱਗ ਜਾਣੀ ਆ ਪਰਸੋਂ ਨੂੰ ਫਿਲਮ, ਜਾ ਕੇ ਦੇਖਿਓ। ਜਿਹਨੇ ਨਹੀਂ ਦੇਖੀ ਦੇਖਿਓ, ਜਾ ਕੇ ਰਿਵਿਊ ਪਾਓ, ਵਧੀਆ ਵਧੀਆ ਲਿਖੋ। 15 ਸਾਲ ਲੱਗੇ ਨੇ। 2010-11 ਦੇ ਵਿੱਚ ਅਸੀਂ ਮੈਨੂੰ ਲੱਗਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ। ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ। ਬੜੀ ਮਿਹਨਤ ਕੀਤੀ ਆ, ਤੁਸੀਂ ਦੇਖ ਹੀ ਲਿਆ ਹਿਸਾਬ ਦਾ। ਇਹਨਾਂ ਨੇ ਮਿੱਟੀ ਇੰਨੀ ਖਿਲਾਰੀ, ਲੈਂਸ ਪਾਏ ਸੀ, ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ। ਸੋ ਕਹਿੰਦੇ ਲੈਂਸ ਨਹੀਂ ਪਾਸਦਾ, ਅੱਧੀ ਫਿਲਮ ਬਿਨਾਂ ਲੈਂਸ ਤੋਂ ਕੀਤੀ, VFX ਬੜੇ ਡਰਾਮੇ ਹੋਏ ਨੇ। ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ, ਸਪੋਰਟ ਕਰਿਓ। Thank you so much sir.
Sargun Jain, Sargun ਜੀ ਦੱਸਣਗੇ। Warning ਜਿਹੀ ਫਿਲਮ, ਐਕਚੁਅਲੀ ਮੈਂ ਨਾ ਸੋਚ ਰਹੀ ਸੀ, ਮੈਂ ਕਿਹਾ ਯਾਰ ਮੈਂ warning ਦੇਖਣ ਜਾ ਰਹੀ ਹਾਂ, ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ। ਮੈਂ ਇੰਟਰਵਲ 'ਚ ਉੱਠੀ ਤਾਂ ਮੈਂ ਗਿੱਪੀ ਨੂੰ ਕਿਹਾ, ਮੈਂ ਕਿਹਾ ਕੈਰੀ ਔਨ ਜੱਟਾ ਦੇ ਬਾਅਦ ਕੈਰੀ ਔਨ ਜੱਟੀਏ ਬਣਾਈ, warning ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਇਹਦਾ? ਕਿਉਂਕਿ ਬਣਨਾ ਚਾਹੀਦਾ ਹੈ।
ਜੇ ਬਣਿਆ, ਤੁਸੀਂ ਕੈਰੈਕਟਰ ਕਿਹੜਾ ਕਰੋਗੇ?
Pamma. ਮੈਂ ਦੋ ਚਾਰ ਬੰਦੇ ਮਾਰੂੰਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ। ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕਹੀ ਕਿ ਇਹਦੇ ਬਾਅਦ ਘੱਟੋ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ, ਚਮਚੇ ਬੈਨ ਆ ਸਾਡੇ ਘਰ 'ਚ। ਤੇ ਬਹੁਤ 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 ਰੀਝ ਨਾਲ ਫਿਲਮ ਬਣਾਈ ਹੋਈ ਆ ਓਨੈਸਟਲੀ, ਮਤਲਬ ਸਾਊਂਡ ਡਿਜ਼ਾਈਨ ਤੋਂ ਲੈ ਕੇ, ਡਾਇਲੌਗ ਤੋਂ ਲੈ ਕੇ, ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟ ਆ। 2 ਫੈਬ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ। It is mind bloody blowing. ਜੇ ਤੁਸੀਂ ਦੇਖੋਗੇ ਤਾਂ ਹੀ 3, 4, 5 ਬਣੂਗੀ। So see you in the theatres on the 2nd of Feb. ਕਿਹਦੀ ਵਾਰੀ ਹੁਣ? ਜੈਸਮੀਨ।
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਨੂੰ ਬਿਲਕੁਲ ਨਹੀਂ ਲੱਗਿਆ ਜੀ। ਰਾਦਰ ਦੈਨ ਕਿ ਇਹ ਲਿਖੇ ਪੰਮਿਆ ਇਹਦਾ ਜਵਾਬ pamma ਦੇਊਗਾ ਤਾਂ ਬੈਟਰ ਆ। ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ, ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ। ਮੈਂ ਰੱਖ ਸਕਦਾ ਇਹ ਡਾਇਲੋਗ ਮੇਰੇ ਹੀ ਲਿਖੇ ਹੋਏ ਨੇ।
ਬਿਲਕੁਲ, ਹਾਂ ਬਿਲਕੁਲ,
ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ, ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਸੀਗਾ। ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ, ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ, ਬੜੇ ਲੋਕੀ ਕਮੈਂਟ ਕਰਦੇ ਸੀ, ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ, ਐ ਤਾਂ ਨਹੀਂ ਕਰਤਾ, ਉਹ ਤਾਂ ਨਹੀਂ ਕਰਤਾ।
ਹਾਂ
ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ।
ਰਾਈਟ,
ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ, ਜੋ ਜ਼ਰੂਰੀ ਸੀ ਉਹੀ ਬਣਾਇਆ।
ਬਿਲਕੁਲ
Thank you, thank you, thank you sir,
ਬਿਲਕੁਲ। ਦੇਖੋ, ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ, ਉਹ ਕੰਮ ਹੋਇਆ। ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟੀ ਡੇਢ ਸੀ ਉਹ ਵੀ ਨਹੀਂ ਹੋਣਾ, ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਘੈਂਟ ਹੋਣਾ।
ਚਲੋ thank you ਜੀ,
Thank you, thank you, thank you.
thank you, thank you.
ਭਾਈ, ਅਗਲੀਆਂ ਅਪਡੇਟਾਂ ਜੀ, ਅਗਲੀਆਂ ਅਪਡੇਟ।
ਅਗਲੀ ਅਪਡੇਟ ਇਹਨਾਂ ਦੀ ਆ ਜੀ, ਚੜੇਲ।
ਦੇਖੋ ਭਾਈ, ਇੱਕ ਗੱਲ ਹੋਰ ਆ, pamma ਬਾਈ ਜੀ ਇੰਟਰਵਿਊ 'ਚ ਕਹਿ ਕੇ ਆਏ ਨੇ, ਕਹਿੰਦੇ ਵੀ ਸਰਗੁਣ ਇੰਨਾ ਕੰਮ ਕਰਦੀ ਆ ਤੁਹਾਡੇ ਵਾਂਗ, ਵੀ ਇਹ ਕੁੜੀਆਂ ਦੀ gippy Grewal ਆ ਇਹ।
ਯਾਰ, ਇਹ ਤਾਂ ਗੱਲ ਮੈਂ ਕਹੀ ਹੈ, ਇਹ ਤਾਂ ਗੱਲ ਮੈਂ ਕਹੀ ਹੈ, ਇਹ ਗੱਲ ਮੈਂ ਪਹਿਲਾਂ ਕਹੀ ਹੈ ਪੰਮੇ ਬਾਈ।
ਚਲੋ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਜੀ, ਕੰਮ ਸਾਰਿਆਂ ਨੂੰ ਕਰਨਾ ਚਾਹੀਦਾ, ਸਾਰੇ ਲੱਗੇ ਹੋਏ ਨੇ, ਸਾਰੇ ਮਿਹਨਤ।
ਬਾਈ, ਜਿਵੇਂ ਪੰਮੇ ਦਾ ਕਰੈਕਟਰ ਆਪਾਂ ਨੇ ਜਿਉਂਦਾ ਕਰਿਆ, ਇਹਦੇ ਸੀਟੀ ਦਾ ਕਰੈਕਟਰ ਨੇ ਬੜੀ ਰੌਣਕ ਲਾਈ ਹੈ। ਅਗਲੀ ਵਾਰ ਮੈਨੂੰ ਲੱਗਦਾ ਅੱਖਾਂ ਉਹਦੀਆਂ ਵੀ ਖੁੱਲਣੀਆਂ ਚਾਹੀਦੀਆਂ ਨੇ।
ਸੀਟੀ ਵੀ ਜੀਣਾ ਚਾਹੀਦਾ ਹੈ। ਵਾਰਨਿੰਗ ਜਿਹਦਾ ਕਿ ਰਾਈਟਰ ਸਾਹਿਬ, ਡਾਇਰੈਕਟਰ ਸਾਹਿਬ, ਸੀਟੀ ਵੀ ਜੀਣਾ
ਵੇਲਾ ਇਹ
ਰਣਵੀਰ ਬਾਈ ਦਾ
ਚਾਹੀਦਾ।
ਹੈਲੋ, ਇਹ ਕਿਤੇ ਸਿਟੀ ਨੇ ਸਪੈਸ਼ਲ ਸਵਾਲ ਬੁਲਵਾਇਆ ਤਾਂ ਨਹੀਂਗਾ? ਇਹ ਪਿੱਛੇ ਕਈ ਦਿਨਾਂ ਦਾ ਮੈਨੂੰ ਕਹੀ ਜਾਂਦਾ, ਕਹਿੰਦਾ ਉਸਤਾਦ ਜੀ ਮੈਨੂੰ ਕਰੋ ਜਿਉਂਦਾ।
ਬਣਦਾ ਬਾਈ ਉਹਦਾ ਫਿਰ।
Thank you ਜੀ, thank you so much, thank you, thank you.